ਚੱਲ ਮੈਨੂੰ ਕੀ ਪਤਾ ਸੀ ਦੀਦੀ ਇਦਾਂ ਦਾ ਟਾਈਮ ਆਉਣਾ ਵਾ ਕਿ ਜਦੋਂ ਮੇਰਾ ਵਿਆਹ ਹੋਣਾ ਵਾ ਤੇ ਮੇਰੀ ਮਾਂ ਹੀ ਨਹੀਂ ਮੇਰੇ ਨਾਲ ਹੋਣੀ।
ਚੱਲ ਕੋਈ ਗੱਲ ਨਹੀਂ ਸਿੰਮੀ, ਕੋਈ ਗੱਲ ਨਹੀਂ, ਇਦਾਂ ਨਾ ਕਰ, ਮਨ ਨਹੀਂ ਭਰੀਦਾ ਹੁੰਦਾ।
ਦੀਦੀ ਕੰਮ ਤੇ ਚੱਲ ਸਾਰੇ ਤੁਸੀਂ ਵਧੀਆ ਕਰਨ ਦੇ ਹੋ, ਪਰ ਮਾਂ ਦੀ ਕਮੀ ਨਹੀਂ ਨਾ ਪੂਰੀ ਹੁੰਦੀ, ਤੁਹਾਨੂੰ ਪਤਾ ਹੀ।
ਸਗਨਾਂ ਦੇ ਦਿਨ ਇਦਾਂ ਥੋੜੀ ਕਰੀਦਾ ਵਾ।
ਮੈਂ ਤੈਨੂੰ ਤਾਂ ਸੱਦਿਆ ਸੀ, ਤੂੰ ਨਾ ਜਾ ਕੇ ਨਾ ਸੰਦੀਪ ਕੋ ਮਾਫੀ ਮੰਗ ਲਾ।
ਦੀਦੀ ਮਾਫੀ ਮੰਗ ਲਾ? ਕਿਹੜੀ ਗੱਲ 'ਚ ਮਾਫੀ ਮੰਗ ਲਾ ਮੈਂ ਉਹਨਾਂ ਕੋਲੋਂ? ਮੈਂ ਨਹੀਂ ਮਾਫੀ ਮੰਗਣੀ, ਨਾਲੇ ਮੈਂ ਕਿਉਂ ਮੰਗਾ?
ਰੁਪਿੰਦਰ, ਤੂੰ ਕਹਿੰਦੀ ਸੀ ਨਾ ਮੈਂ ਸੰਦੀਪ ਕੋ ਆਪਣਾ ਬਦਲਾ ਲੈਣਾ ਵਾ, ਤੇ ਫਿਰ ਤੂੰ ਕਿੱਦਾਂ ਲੈਣਾ? ਸੰਦੀਪ ਕਹਿੰਦੀ ਸੀ ਨਾ ਤੁਹਾਡੇ ਘਰ ਨਾ ਆਵੀਂ, ਜੇ ਤੇ ਉਹਨਾਂ ਦੇ ਘਰ ਨਾ ਜਾਏਂਗੀ ਤੇ ਜਾਂ ਉਹ ਨਾ ਆਉਣਗੇ, ਫਿਰ ਤੂੰ ਬਦਲਾ ਕਿੱਦਾਂ ਲਵੇਂਗੀ?
ਨਹੀਂ, ਤੇਰਾ ਮਤਲਬ ਤੂੰ ਹੁਣ ਨਹੀਂ ਸੁਧਰਨਾ, ਤੂੰ ਏਦਾਂ ਹੀ ਰਹਿਣਾ ਹੁਣ। ਮੇਰੀ ਗੱਲ ਸੁਣ, ਫਿਰ ਆਪਣੀ ਨੌਕਰੀ ਨੂੰ ਲਿਖਾ ਦੇ ਮੁੰਡੇ ਨੂੰ, ਦਲਜੀਤ ਨੂੰ।
ਤੁਸੀਂ ਏਦਾਂ ਕਰੋ ਵੀ ਆਹ ਪੈਸੇ ਰੱਖੋ ਇੱਥੇ ਤੇ ਮੈਂ ਆ ਗਈ ਮਾੜਾ ਜਿਹਾ। ਕੋਈ ਨਹੀਂ, ਮੈਂ ਸ਼ਾਮਾਂ ਨੂੰ ਜਾ ਕੇ ਫੜਾਉਂਗੀ, ਜੇ ਨਾ ਮੋੜੂਗਾ ਨਾ, ਮੇਰੀ ਸਿਰਦਰਦੀ ਹੈ, ਤੁਹਾਡੀ ਕਾਹਦੀ ਹੈ ਭਲਾ?
ਅਲਮਾਰੀ ਚ ਰੱਖ ਨਹੀਂ ਪੈਸੇ।
ਇਦਾਂ ਕਰਨਾ ਵਾ, ਪੰਜ ਕੁ ਹਜ਼ਾਰ ਵਿੱਚੋਂ ਕੱਢ ਲੈਣਾ, ਜੇ ਸਾਰੇ ਕੱਢੇ ਨਾ ਤੇ ਇਹਨਾਂ ਨੂੰ ਪਤਾ ਲੱਗ ਜਾਣਾ। ਮੈਂ ਕਹੂੰਗਾ ਵੀ ਤੂੰ ਉੱਥੋਂ ਘੱਟ ਲਈ ਹੋਊਗੀ।
ਹਾਏ ਰੱਬਾ, ਪੈਸੇ ਘੱਟ ਕਿੱਦਾਂ ਗਏ ਏ? ਦਲਜੀਤ, ਗਲਤੀ ਤਾਂ ਉੱਦਾਂ ਮੇਰੇ ਕੋਲ ਵੀ ਹੋ ਗਈ ਹੈ, ਮੈਨੂੰ ਪੈਸੇ ਲੈ ਕੇ ਸਿੱਧਾ ਇੱਧਰ ਆਉਣਾ ਚਾਹੀਦਾ ਸੀ। ਮੈਨੂੰ ਲੱਗਦਾ ਵਾ ਵੀ ਇਹ ਕਿਤੇ ਰੁਪਿੰਦਰ ਨੇ ਤੇ ਨਹੀਂ ਕੱਢ ਲਏ।
ਪੈਸੇ ਉਹਨੇ ਵਿਚਾਰੀ ਨੇ ਕੀ ਦੇਣੇ ਆ, ਉਹ ਤੀਹ ਹਜ਼ਾਰ ਲੈ ਕੇ ਆਈ ਸੀ।
ਅੱਛਾ, ਤੇ ਬਾਕੀ?
ਤੇ ਪੰਜ ਹਜ਼ਾਰ ਦਾ ਪਤਾ ਨਹੀਂ ਉਹ ਲੱਗਾ ਹੁਣ।
ਪਤਾ ਨਹੀਂ ਲੱਗਾ।
ਉਹ ਕੀ ਪਤਾ ਵਾ, ਉਧਰੋਂ ਇੱਧਰ ਨਹੀਂ ਆਈ ਸਿੱਧੀ, ਉਧਰ ਲੈ ਗਈ ਕਿਤੇ, ਜਾਂ ਕਿਤੇ ਲਵਲੀ ਨੇ ਕੱਢ ਲਏ ਜਾਂ ਰੁਪਿੰਦਰ ਨੇ ਕੱਢ ਲਏ।